Tu beijo? ये गोली बेचने वाला डायलॉग सरदार जी टीजर से था सरदार जी आ रही है सत्ताईस जून को और हम जा रहे हैं नई फिल्म शूट करने नाम है बॉर्डर ओ माई गॉड बाहर तो रेन पड़ गई है इट इट इज इज वेरी वेदर लो जी बॉर्डर के सेट से संदेश से आते हैं और संदेशे जाते हैं और हम भी आ गए हैं सेट पे और ये हमारा लोंगला है बिकॉज ऑफ विटी वेदर शूटिंग इज डिले एंड मी मीन ज्वाइंग छू कर मेरे मन को किया तू ने इशारा बदला ये मौसम लगे प्यारा प्यारा ऑल द कास्ट प्रोड्यूसर एंड द डायरेक्टर्स ऑल ज्वाइन टुगेदर इन वन प्लेस लेट ਸਮੀਟ ਤੇ ਲਓ ਜੀ ਟੀ ਸੀਰੀਜ਼ ਨਾਲ ਹੱਥ ਮਿਲ ਗਿਆ ਤੇ ਜਫੀ ਪੈ ਗਈ ਆ ਬੀਡੀ ਦੇ ਨਾਲ ਬੀਡੀ ਮੀਨਸ ਬਾਰੂਨ ਧਾਬੂਨ ਭੂਸ਼ਣ ਜੀ ਮੀਟਿੰਗ ਕੰਗ ਪਾਜੀ ਐਸ ਵੈਲ ਮਾਈ ਫੇਵਰਿਟ ਹੀਰੋਸ ਪੁੱਤਰ ਆਹਾਨ ਵੀਰਾ ਐਂਡ ਨਿਧੀ ਦਤਾ ਜੀ ਪੁਰਾਣੇ ਪਾਪੀਆਂ ਦੀਆਂ ਜਫੀਆਂ ਪੈ ਗਈਆਂ ਨਰਾਗ ਵੀਰਾ ਇਹ ਪੁਰਾਣੇ ਮਿੱਤਰਤਾ ਲਓ ਜੀ 2.5 ਕਿਲੋ ਦਾ ਹੱਥ ਮੇਰੀ ਤਰਫ ਵੱੜਦਾ ਹੋਇਆ ਔਰ ਮੈਂ ਦੋਨੋਂ ਹੱਥਾਂ ਨਾਲ ਫਾਦ ਲਿਆ ਵੈਰੀ ਗੁੱਡ ਮੀਟਿੰਗ ਇਹ ਜਿੰਨੇ ਸਾਊ ਇੱਥੇ ਬੈਠੇ ਲੱਗ ਰਹੇ ਨੇ ਨਾ ਇਹ ਗੋਲੀਆਂ ਵੀ ਚਲਾਉਣਗੇ ਤੇ ਬੰਬ ਵੀ ਸਿੱਟਣਗੇ ਪ੍ਰੇਮ ਪੜ ਗਿਆ ਪ੍ਰੇਮ ਪੜ ਗਿਆ ਪਿੱਛੇ ਪੈਸਾ ਹੀ ਪ ਇਹ ਪ੍ਰੋਡੂਸਰ ਨੇ ਡਾਇਰੈਕਟਰ ਨੇ ਤੇ ਮੋਰੇ ਹੀਰੋ ਹੀ ਰੋਣੇ ਇਹ ਵੀਰਾ ਰੀਅਲ ਫੌਜੀ ਸੀ ਸਾਡੇ ਵੱਲੋਂ ਸਲੂਟ ਹੈ ਸਾਰੇ ਫੌਜੀਆ ਨੂੰ ਤੂੰ ਵੇਚਦਾ ਬੇ बेच ये गोली बेचने वाला डायलॉग सरदार जी टीजर से था सरदार जी आ रही है सत्ताईस जून को और हम जा रहे हैं नई फिल्म शूट करने नाम है बॉर्डर ओ माय गॉड बाहर तो रेन पड़ गई है इट इट इज इज वेरी वेदर लो जी बा के सेट से संदेश से आते हैं और संदेशे जाते हैं और हम भी आ गए हैं सेट पे और ये हमारा लोंगला है बिकॉज ऑफ विटी वेदर शूटिंग इज डिले एंड मी ज्वाइंग द वेदर छू कर मेरे मन को किया तूने जो इशारा बदला ये मौसम लगे प्यारा प्यारा ऑल द कास्ट प्रोड्यूसर एंड द डायरेक्टर्स ऑल जॉइन टूगेदर इन द ਦਾ ਵਨ ਪਲੇਸ ਲੈਟਸ ਮੀਟ देम ਲਓ ਜੀ ਟੀ ਸੀਰੀਜ਼ ਨਾਲ ਹੱਥ ਮਿਲ ਗਿਆ ਤੇ ਜੱਫੀ ਪੈ ਗਈ ਆ ਬੀਡੀ ਦੇ ਨਾਲ ਬੀਡੀ ਮੀਨਸ ਵਾਰੂਨ ਧਾਬੂਨ ਭੂਸ਼ਣ ਜੀ ਮੀਟਿੰਗ ਕੰਗ ਪਾਜੀ ਐਸ ਵੈਲ ਮਾਈ ਫੇਵਰਿਟ ਹੀਰੋਜ਼ ਪੁੱਤਰ ਆਹਾਨ ਵੀਰਾ ਐਡ ਨਿਧੀ ਦਤਾ ਜੀ ਪੁਰਾਣੇ ਪਾਪੀਆਂ ਦੀਆਂ ਜੱਫੀਆਂ ਪੈ ਗਈਆਂ ਨਰਾਗ ਵੀਰਾ ਇਹ ਪੁਰਾਣੇ ਮਿੱਤਰਤਾ ਲਓ ਜੀ 2.5 ਕਿਲੋ ਦਾ ਹੱਥ ਮੇਰੀ ਤਰਫ ਵੜਤਾ ਹੋਇਆ ਔਰ ਮੈਂ ਦੋਨਾਂ ਹੱਥਾਂ ਨਾਲ ਫੜ ਲਿਆ ਵੈਰੀ ਗੁੱਡ ਮੀਟਿੰਗ ਇਹ ਜਿੰਨੇ ਸਾਉ ਇੱਥੇ ਬੈਠੇ ਲੱਗ ਰਹੇ ਨੇ ਨਾ ਇਹ ਗੋਲੀਆਂ ਵੀ ਚਲਾਉਣਗੇ ਤੇ ਭਾਂਪ ਵੀ ਸਿੱਟਣਗੇ ਪ੍ਰੇਮ ਪਰ ਗਿਆ ਪ੍ਰੇਮ ਪਰ ਗਿਆ ਪਿੱਛੇ ਪੈਸਾ ਹੀ ਪੈਸਾ ਹੋ ਗਿਆ ਦੇਖੋ ਲੈ ਵੀ ਪਿੱਛੇ ਬਹੁਤ ਮੋਟੀ ਰਕਮ ਖੜੀ ਆਇਆ ਮੈਂ ਨਹੀਂ ਖੜੇ ਬੰਦੇ ਏ ਪ੍ਰੋਡੂਸਰ ਨੇ ਡਾਇਰੈਕਟਰ ਨੇ ਤੇ ਮੋਰੇ ਹੀਰੋ ਹੀ ਰੋਣੇ ਇਹ ਵੀਰਾ ਰੀਅਲ ਫੌਜੀ ਸੀ ਸਾਡੇ ਵੱਲੋਂ ਸਲੂਟ ਹੈ ਸਾਰੇ ਫੌਜੀਆਂ ਨੂੰ ਤੂੰ ਵੇਚਦਾ बेच ये गोली बेचने वाला डायलॉग सरदार जी टीजर से था सरदार जी आ रही है सत्ताईस जून को और हम जा रहे हैं नई फिल्म शूट करने नाम है ओ माय गॉड बाहर तो रेन पड़ गई है इट इज वेरी विटी वेदर इट इज ड्रीजलिंग सेट से संदेश से आते हैं और संदेश जाते हैं और हम भी आ गए हैं सेट पे और ये हमारा लोंगलाना है बिकॉज ऑफ विटी वेदर शूटिंग इज डिले एंड मी ज्वाइंग द वेदर छू कर मेरे मन को किया तूने ने जो इशारा बदला ये मौसम लगे प्यारा प्यारा ऑल द कास्ट प्रोड्यूसर एंड द डायरेक्टर्स ऑल ज्वाइन टूगेदर इन द ਵਨ ਪਲੇਸ ਲੈਟਸ ਮੀਟ देम ਲਓ ਜੀ ਟੀ ਸੀਰੀਜ਼ ਦਾ ਹੱਥ ਮਿਲ ਗਿਆ ਤੇ ਜੱਫੀ ਪੈ ਗਈ ਆ ਬੀਡੀ ਦੇ ਨਾਲ ਬੀਡੀ ਮੀਨਸ ਵਾਰੂਨ ਧਾਬੂਨ ਭੂਸ਼ਣ ਜੀ ਮੀਟਿੰਗ ਕੰਗ ਪਾਜੀ ਐਸ ਵੈਲ ਮਾਈ ਫੇਵਰਿਟ ਹੀਰੋਸ ਪੁੱਤਰ ਆਹਾਨ ਵੀਰਾ ਐਂਡ ਨਿਧੀ ਦਤਾ ਜੀ ਪੁਰਾਣੇ ਪਾਪੀਆਂ ਦੀਆਂ ਜੱਫੀਆਂ ਪੈ ਗਈਆਂ ਅਨਰਾਗ ਵੀਰਾ ਇਹ ਪੁਰਾਣੇ ਮਿੱਤਰਤਾ ਲਓ ਜੀ 2.5 ਕਿਲੋ ਦਾ ਹੱਥ ਮੇਰੀ ਤਰਫ ਵੜਤਾ ਹੋਇਆ ਔਰ ਮੈਂ ਦੋਨਾਂ ਹੱਥਾਂ ਨਾਲ ਫਾੜ ਲਿਆ ਵੈਰੀ ਗੁੱਡ ਮੀਟਿੰਗ ਇਹ ਜਿੰਨੇ ਸਾਉ ਇੱਥੇ ਬੈਠੇ ਲੱਗ ਰਹੇ ਨੇ ਨਾ ਇਹ ਗੋਲੀਆਂ ਵੀ ਚਲਾਉਣਗੇ ਤਾਂ ਬੰਬ ਵੀ ਸਿੱਟਣਗੇ ਪ੍ਰੇਮ ਪਰ ਗਿਆ ਪ੍ਰੇਮ ਪਰ ਗਿਆ ਪਿੱਛੇ ਪੈਸਾ ਹੀ ਪੈਸਾ ਹੋ ਗਿਆ ਦੇਖੋ ਲੈ ਵੀ ਪਿੱਛੇ ਬਹੁਤ ਮੋਟੀ ਰਕਮ ਖੜੀ ਆਇਆ ਮੈਂ ਨਹੀਂ ਖੜੇ ਬੰਦੇ ਏ ਪ੍ਰੋਡੂਸਰ ਨੇ ਡਾਇਰੈਕਟਰ ਨੇ ਤੇ ਮੋਰੇ ਹੀਰੋ ਹੀ ਰੋ ਇਹ ਵੀਰਾ ਰੀਅਲ ਫੌਜੀ ਸੀ ਸਾਡੇ ਵੱਲੋਂ ਸਲੂਟ ਹੈ ਸਾਰੇ ਫੌਜੀਾਂ ਨੂੰ